ਮੈਂ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ ਕਿ ਖਾਲਸਾ ਕਾਲਜ ਸਿੱਖਾਂ ਨੇ ਦਾਨ ਦੇ ਕੇ ਬਣਾਇਆ। ਜਦੋਂ ਇੱਕ ਲਹਿਰ ਚੱਲੀ ਸੀ, ਚਾਰ ਸਿੱਖ ਈਸਾਈ ਬਣੇ ਸੀ ਅਠਾਰਾਂ ਸੌ ਤਿਹੱਤਰ ਦੇ ਵਿੱਚ, ਉਦੋਂ ਸਿੰਘ ਸਭਾ ਲਹਿਰ ਚੱਲੀ, ਉਦੋਂ ਇਹ ਕਾਲਜ ਬਣਿਆ ਖਾਲਸਾ ਕਾਲਜ ਅੰਮ੍ਰਿਤਸਰ, ਉਦੋਂ ਬਣਿਆ ਬੇਰਿੰਗ ਕਾਲਜ ਬਟਾਲਾ, ਉਦੋਂ ਬਣਿਆ ਡੀਏਵੀ ਕਾਲਜ। ਇਹ ਤਿੰਨ ਕਾਲਜ ਬਣੇ, ਉਹ ਕਾਲਜ ਤੇ ਦੁਨੀਆ ਤੱਕ ਫੈਲ ਗਏ। ਸਾਡਾ ਇਹ ਕਾਲਜ ਜਿਹੜਾ ਉੱਥੇ ਦਾ ਉੱਥੇ, ਜਾਇਦਾਦਾਂ ਬਹੁਤ ਨੇ ਕਿਉਂਕਿ ਦਾਨ ਬੜਾ ਦਿੱਤਾ। ਖਾਲਸਾ ਕੋਟ ਖਾਲਸਾ ਦੇ ਪਿੰਡ ਨੇ ਬਹੁਤ ਜ਼ਮੀਨ ਦਾਨ ਦਿੱਤੀ, ਹੋਰ ਵੀ ਪਿੰਡਾਂ 'ਚੋਂ ਜ਼ਮੀਨ ਦਾਨ, ਪਰ ਜਦੋਂ ਬਣਾਇਆ ਉਦੋਂ ਚੁੱਲ੍ਹਾ ਟੈਕਸ ਲੱਗਾ, ਅੱਠ ਆਨੇ ਚੁੱਲ੍ਹਾ ਟੈਕਸ ਲੱਗਾ, ਸ਼ਰਮਦਾਨ ਹੋਇਆ। ਵੱਡੇ ਵੱਡੇ ਸਰਦਾਰਾਂ ਨੇ ਖੁੱਲੇ ਮਨ ਨਾਲ ਪੈਸੇ ਦਿੱਤੇ, ਅੱਜ ਉਹਦੇ ਮਾਲਕ ਮਜੀਠੀਆ ਪਰਿਵਾਰ ਬਣਿਆ ਬੈਠਾ ਜੀ। ਤੋ ਸਾਡੀਆਂ ਤੇ ਸਾਰੀਆਂ ਇੰਸਟੀਚਿਊਟ, ਸਾਰੀਆਂ ਜਿੰਨੀਆਂ ਸੰਸਥਾਵਾਂ ਸੀ ਤਬਾਹ ਹੋ ਗਈਆਂ। ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ, ਸਾਡੇ ਗਰੀਬ ਬੱਚੇ ਜਿਹੜੇ ਅੱਜ ਰੁਲਦੇ ਪਏ ਨੇ, ਇਹਨਾਂ ਗਰੀਬ ਬੱਚਿਆਂ ਦੀ ਐਜੂਕੇਸ਼ਨ, ਜਿਹੜੇ ਹੋਣਹਾਰ ਬੱਚੇ ਨੇ, ਜਿਹੜੇ ਪੜ੍ਹਾਈ ਦੇ ਵਿੱਚ ਅਵਲ ਆਉਂਦੇ ਨੇ, ਮੈਰਿਟ ਤੇ ਆਉਂਦੇ ਨੇ, ਉਹ ਭਾਵੇਂ ਯੂਨੀਵਰਸਿਟੀ ਤੱਕ ਪੜ੍ਹਨ, ਭਾਵੇਂ ਵਿਦੇਸ਼ਾਂ ਤੱਕ ਪੜ੍ਹਨ, ਉਹਨਾਂ ਨੂੰ ਅਫਸਰ ਬਣਾਵਾਂਗੇ ਅਸੀਂ। ਪ੍ਰਬੰਧਕ ਕਮੇਟੀ ਕੋਲ ਇੰਨਾ ਪੈਸਾ ਹੈਗਾ, ਅਸੀਂ ਬਣਾਵਾਂਗੇ। ਅੱਜ ਤੁਸੀਂ ਦੇਖ ਲਓ, ਜਿਹੜੇ ਪਾਸੇ ਚਲੇ ਜਾਓ ਈਸਾਈਆਂ ਦੇ ਸਕੂਲ ਨਜ਼ਰ ਆਉਂਦੇ ਵੱਡੇ ਵੱਡੇ। ਕਮੇਟੀ ਦਾ ਆਉਂਦਾ ਕਿਤੇ? ਕਮੇਟੀ ਬਣਿਆ ਸੌ ਸਾਲ ਹੋ ਗਏ ਤੇ ਡੇਢ ਸੌ ਸਾਲ ਗਿਆਂ ਨੂੰ ਰਾਜ ਗਿਆਂ ਨੂੰ ਹੋ ਗਏ ਤੇ ਜਿਹੜਾ ਇਹਦਾ ਅੰਗਰੇਜ਼ਾਂ ਦਾ ਰਾਜ, ਅੰਗਰੇਜ਼ਾਂ ਦਾ ਰਾਜ ਗਿਆਂ ਨੂੰ ਡੇਢ ਸੌ ਸਾਲ ਹੋ ਗਏ, ਪਰ ਉਹਨਾਂ ਦੀ ਐਜੂਕੇਸ਼ਨ ਸਿਖਰਾਂ ਤੇ ਆ ਗਈ। ਉਹਨਾਂ ਦੀ ਐਜੂਕੇਸ਼ਨ ਉਹਨਾਂ ਦੇ ਧਰਮ ਨੂੰ ਪ੍ਰਫੁੱਲਤ ਕੀਤਾ। ਉਹਨਾਂ ਦੀ ਐਜੂਕੇਸ਼ਨ ਅੱਜ ਸਾਡੇ ਬੱਚਿਆਂ ਨੂੰ ਖਾ ਰਹੀ ਹੈ। ਅੱਜ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇ ਕੇ ਈਸਾਈ ਬਣਾ ਰਹੀ ਹੈ। ਕਦੀ ਖਾਲਸਾ ਜੀ ਅਠਾਰਾਂ ਸੌ ਤਿਹੱਤਰ ਦੇ ਵਿੱਚ ਚਾਰ ਸਿੱਖ ਬਣੇ ਸੀ ਈਸਾਈ ਅੰਮ੍ਰਿਤਸਰ ਦੇ ਸਕੂਲ 'ਚ, ਜਿਹੜਾ ਸਕੂਲ ਅੰਗਰੇਜ਼ਾਂ ਨੇ ਆ ਕੇ ਅਠਾਰਾਂ ਸੌ ਤਰਵੰਜਾ 'ਚ ਖੜਾ ਕਰਤਾ। ਤੁਸੀਂ ਇਹ ਦੇਖੋ, ਇਹਨਾਂ ਦੇ ਜਿਹੜੇ ਸਿਆਣੀਆਂ ਕੌਮਾਂ ਨੇ ਦੋਨਾਂ ਮਨਸੂਬੇ, ਅੰਗਰੇਜ਼ਾਂ ਨੇ ਇੱਕ ਸਕੂਲ ਖੜਾ ਕੀਤਾ ਜਿਹੜਾ ਅੱਜ ਵੀ ਚੱਲਦਾ ਪਿਆ ਬੜਾ ਤਕੜਾ ਇੱਥੇ ਅੰਮ੍ਰਿਤਸਰ ਦੇ ਵਿੱਚ। ਅਠਾਰਾਂ ਸੌ ਤਰਵੰਜਾ ਦੇ ਵਿੱਚ, ਅਠਾਰਾਂ ਸੌ ਤਿਹੱਤਰ ਦੇ ਵਿੱਚ ਚਾਰ ਬੱਚੇ ਆਪਣੀ ਮਰਜ਼ੀ ਨਾਲ ਉਹ ਬਣੇ ਈਸਾਈ। ਉਦੋਂ ਸਿਆਣੇ ਸਿਆਣੇ ਗੁਰਸਿੱਖ ਉੱਠੇ, ਗਿਆਨੀ ਦਿੱਤ ਸਿੰਘ ਵਰਗੇ, ਸੱਤ ਸਤਾਰੇ ਕਹਿੰਦੇ ਉਹਨਾਂ ਨੂੰ, ਸੱਤਾਂ ਨੂੰ। ਉਹਨਾਂ ਨੇ ਇਹ ਉਦਮ ਕੀਤਾ ਤੇ ਇਹ ਕਿਹਾ ਕਿ ਜੇ ਸਾਡੇ ਚਾਰ ਬੱਚੇ ਆਪਣੀ ਇੱਛਾ ਨਾਲ ਜਾ ਰਹੇ ਤੇ ਫਿਰ ਅਸੀਂ ਕੌਮ ਨੂੰ ਕਿਵੇਂ ਬਚਾਵਾਂਗੇ। ਉਹਨਾਂ ਨੇ ਉਦੋਂ ਖਾਲਸਾ ਕਾਲਜ ਕਾਇਮ ਕੀਤਾ, ਉਦੋਂ ਦੇ ਉਦੋਂ ਉਹਨਾਂ ਨੇ ਸਿੰਘ ਸਭਾ ਕਾਇਮ ਕੀਤੀ। ਤੋਂ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਮੇਂ 'ਚ ਇੱਕ ਕਾਇਦਾ ਦਿੱਤਾ ਸੀ ਗੁਰਦੁਆਰਿਆਂ ਦੇ ਵਿੱਚ ਕਿ ਆਪਣੇ ਬੱਚਿਆਂ ਨੂੰ ਗੁਰਮੁਖੀ ਪੜ੍ਹਾਓ, ਕਿਉਂਕਿ ਸਾਡੇ ਕੋਲ ਉਰਦੂ ਸੀ, ਇੱਕ ਫਾਰਸੀ ਲੈਂਗੁਏਜ ਸੀ, ਉਰਦੂ ਸੀਗਾ ਸਰਕਾਰੀ ਭਾਸ਼ਾ, ਉਹ ਮਦਰਸਿਆਂ 'ਚ ਪੜ੍ਹਾਈ ਜਾਂਦੀ ਸੀ। ਪਰ ਜਿਹੜਾ ਗੁਰਮੁਖੀ ਸੀ, ਇਹ ਗੁਰਦੁਆਰਿਆਂ ਦੇ ਵਿੱਚ ਊੜਾ ਐੜਾ ਦਾ ਕਾਇਦਾ ਬਣਾ ਕੇ ਦਿੱਤਾ। ਤੁਸੀਂ ਦੇਖੋ, ਅੰਗਰੇਜ਼ ਨੇ ਆਉਂਦਿਆਂ ਹੀ ਉਹ ਸਾਡਾ ਕਾਇਦਾ ਜਿਹੜਾ ਵਾਪਸ ਲੈ ਲਿਆ। ਵਾਪਸ ਕਿੱਦਾਂ ਲਿਆ? ਐਲਾਨ ਕੀਤਾ ਕਿ ਜਿਹੜੇ ਵੀ ਸਿੱਖ ਕੋਲ ਹਥਿਆਰ ਹੈ ਉਹ ਜਮ੍ਹਾਂ ਕਰਾ ਦਿਓ, ਤਾਂ ਕੋਈ ਕੇਸ ਨਹੀਂ ਬਣਾਵਾਂਗੇ ਤੇ ਅਸੀਂ ਉਹਨਾਂ ਨੂੰ ਛੇ ਆਨੇ ਦਿਆਂਗੇ ਜਿਹੜਾ ਹਥਿਆਰ ਜਮ੍ਹਾਂ ਕਰਾਊ। ਉਹਨਾਂ ਦਿਨਾਂ 'ਚ ਛੇ ਆਨਿਆਂ ਦੀ ਵੈਲਿਊ ਬਹੁਤ ਹੁੰਦੀ ਸੀ। ਉਸ ਤੋਂ ਬਾਅਦ ਉਹਨਾਂ ਨੇ ਐਲਾਨ ਕੀਤਾ, ਜਿਹੜਾ ਕਾਇਦਾ ਜਮ੍ਹਾਂ ਕਰਾਊ ਉਹਨੂੰ ਦੋ ਰੁਪਏ ਦਿਆਂਗੇ। ਤੁਸੀਂ ਐਜੂਕੇਸ਼ਨ ਦੀ ਵੈਲਿਊ ਸਮਝੋ, ਕੀ ਵੈਲਿਊ ਉਹਨਾਂ ਨੇ, ਉਹਨਾਂ ਦੇ ਦਿਲਾਂ 'ਚ ਕੀ ਸੀ। ਉਹਨਾਂ ਨੇ ਜਿਹੜਾ ਸਿੱਖ ਨੇ ਸਿੱਖਾਂ ਨੂੰ ਅਪੀਲ ਕੀਤੀ ਕਿ ਤੁਸੀਂ ਕਾਇਦਾ ਜਮ੍ਹਾਂ ਕਰਾਓ, ਜਿਹੜਾ ਸਿੱਖ ਕਾਇਦਾ ਜਮ੍ਹਾਂ ਕਰਾਊ ਉਹਨੂੰ ਦੋ ਰੁਪਏ ਦਿੱਤੇ ਜਾਣਗੇ, ਤੇ ਦਿੱਤੇ ਉਹਨਾਂ ਨੇ। ਸਾਡੀ ਐਜੂਕੇਸ਼ਨ ਦਾ ਬੇੜਾ ਗਰਕ ਕੀਤਾ, ਆਪਣੀ ਸ਼ੁਰੂ ਕਰ ਲਈ। ਉਹਨਾਂ ਦੀ ਅੱਜ ਵੀ ਸਿਖਰਾਂ ਤੇ ਚੱਲ ਰਹੀ ਆ। ਸਾਡੀ ਕਮੇਟੀ ਨੂੰ ਬਣਿਆ ਸੌ ਸਾਲ ਹੋ ਗਿਆ, ਸਾਡਾ ਅੱਜ ਵੀ ਨਰਕ ਬਣਿਆ ਹੋਇਆ। ਸਭ ਤੋਂ ਪਹਿਲਾਂ ਅਸੀਂ ਪੰਜ ਪਿਆਰਿਆਂ ਦੀ ਮਰਿਆਦਾ, ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੇ ਸੁਸ਼ੋਭਿਤ ਹੋਊਗਾ, ਇਹ ਮੇਰਾ ਤੁਹਾਡਾ ਵਚਨ ਹੈ। ਦੂਸਰਾ ਦੂਸਰਾ ਗਰੀਬ ਬੱਚੇ ਜਿਹੜੇ ਨੇ, ਜਿਹੜੇ ਅਵਲ ਆਉਂਦੇ ਨੇ, ਜਿਹੜੇ ਲੋੜਵੰਦ ਨੇ, ਜਿਹੜੇ ਮੈਰਿਟ ਤੇ ਆਉਂਦੇ ਨੇ, ਉਹਨਾਂ ਨੂੰ ਕਿਸੇ ਕੋਲ ਹੱਥ ਨਹੀਂ ਅੱਡਣਾ ਪਊ। ਉਹ ਉਹਨਾਂ ਨੂੰ ਗੁਰਬਤ ਦੇ ਨਾਲ ਲੜਾਈ ਕਰਨ ਦੀ ਲੋੜ ਨਹੀਂ, ਗੁਰੂ ਘਰ ਉਹਨਾਂ ਨੂੰ ਪੜ੍ਹਾਈ ਕਰਾਊ। ਇਹ ਮੈਂ ਤੁਹਾਨੂੰ ਵਚਨ ਦੇਣਾ। ਇਸ ਤੋਂ ਇਲਾਵਾ ਜਿਹੜੀਆਂ ਗੁਰੂ ਘਰ ਦੀਆਂ ਜ਼ਮੀਨਾਂ ਤੇ ਟਰਸਟ ਬਣੇ ਨੇ, ਸਾਡੇ ਅਕਾਲੀ ਲੀਡਰਾਂ ਨੇ ਬਣਾਏ ਗੁਰੂ ਘਰ ਦੀਆਂ ਜ਼ਮੀਨਾਂ, ਗੁਰੂ ਘਰ ਦਾ ਪੈਸਾ ਲਾ ਕੇ ਮਾਲਕ ਆਪ ਬਣੇ ਨੇ, ਉਹ ਅਕਾਲ ਤਖਤ ਦੀ ਕਿਰਪਾ ਨਾਲ ਛਡਾਵਾਂਗੇ। ਸੋ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਵਚਨਬੱਧ ਹਾਂ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਨੂੰ ਤਾਕਤ ਦਿਓ ਬਿਨਾਂ ਕਿਸੇ ਭੇਦਭਾਵ ਦੇ, ਕਿਸੇ ਵੀ ਤੁਸੀਂ ਪਾਰਟੀ ਚ ਰਹੋ, ਲੇਕਿਨ ਇਹ ਜਾਣ ਇਹ ਜਾਣ ਕੇ ਕਿ ਅਸੀਂ ਐਜ ਗੁਰਸਿੱਖ ਗੁਰੂ ਘਰ ਨੂੰ ਬਚਾਉਣਾ, ਗੁਰੂ ਨਾਨਕ ਦੀ ਸੋਚ ਨੂੰ ਬਚਾਉਣਾ, ਦਸਮ ਪਾਤਸ਼ਾਹ ਦੇ ਖਾਲਸਾ ਮਿਸ਼ਨ ਨੂੰ ਬਚਾਉਣਾ, ਇਹ ਸੋਚ ਕੇ ਸਾਨੂੰ ਵੋਟ ਦਿਓ। ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਕਿ ਅਸੀਂ ਨਾ ਰਾਜਨੀਤੀ ਕਰਾਂਗੇ, ਨਾ ਕਿਸੇ ਨੂੰ ਕਰਨ ਦਿਆਂਗੇ।